ਸੋਨੂੰ ਵੀਰ ਜੀ, ਹੁਣ ਇੱਥੇ ਵੇਖੋ, ਅਸੀਂ ਲੋਕਲ ਜਿੰਨੇ ਲੋਕ ਇਹਦੇ ਲਾਗੇ ਰਹਿੰਦੇ ਨੇ, ਉਹਨਾਂ ਨੂੰ ਵੀ ਪੁੱਛਣ ਦੀ ਕੋਸ਼ਿਸ਼ ਕੀਤੀ ਆ। ਇਹ ਮੇਰੀਆਂ ਭੈਣਾਂ, ਬੱਚੇ ਆਏ ਨੇ, ਇਹ ਆਪ ਤੁਹਾਨੂੰ ਆਪਣੀ ਜ਼ਬਾਨੀ ਦੱਸਣਗੇ।
ਮੈਂ ਸੁਣ ਲਈ ਗੱਲ।
ਹਾਂਜੀ।
ਇੱਥੇ ਜਿਹੜੇ ਲੋਕਲ ਰਹਿੰਦੇ ਉਹਨਾਂ ਨੂੰ
ਨਾਲ ਹੀ ਰਹਿੰਦੇ, ਨਾਲੇ ਦੇ ਨਾਲ ਹੀ ਅਸੀਂ ਰਹਿੰਦੇ ਆ। ਤੇ ਅਸੀਂ ਮਤਲਬ ਸਾਨੂੰ ਤਾਂ ਇੰਨੀ ਕੁ ਮਤਲਬ ਪ੍ਰੋਬਲਮ, ਇੰਨੀ ਪਰੇਸ਼ਾਨੀ ਹੋ ਰਹੀ ਆ ਕਿ ਇੰਨੀਆਂ ਬਿਮਾਰੀਆਂ ਮਤਲਬ ਫੈਲੀਆਂ ਆ। ਖੁਦ ਅਸੀਂ ਕਿਸੇ ਨੂੰ ਕੀ ਕਹਿਣਾ, ਖੁਦ ਆਪਣੇ ਸਾਡੇ ਪੇਟ ਨੂੰ ਇੰਨੀਆਂ ਬਿਮਾਰੀਆਂ, ਹਰ ਟਾਈਮ ਅਸੀਂ ਡਾਕਟਰਾਂ ਕੋਲ ਤੁਰੇ ਰਹਿੰਦੇ ਆ। ਨਾਲੇ ਤਾਂ ਗੰਦਾ ਪਾਣੀ ਆ, ਅਸੀਂ ਪੀਂਦੇ ਜਦੋਂ ਉਹਦੇ ਵਿੱਚ ਐਨ ਐਦਾਂ ਹੁੰਦਾ ਜਿੱਦਾਂ ਪਤਾ ਨਹੀਂ ਕਿਹੜੀ ਗੰਦਗੀ ਵਿੱਚ ਅਸੀਂ ਪੀ ਰਹੇ ਆ, ਇੰਨਾ ਨਾਲੇ ਦਾ ਗੰਦਾ ਪਾਣੀ ਆ।
ਦੇਖੋ, ਹੁਣ ਇਸ ਸੰਘਰਸ਼ ਨੂੰ ਕੌਣ ਰੋਕ ਸਕਦਾ ਜਿਹਦੇ ਵਿੱਚ ਐਡੇ ਛੋਟੇ ਛੋਟੇ ਬੱਚੇ ਵੀ।
ਸਾਨੂੰ ਇੰਨਾ ਡਰ ਲੱਗਦਾ ਕਿ ਸਾਡੇ ਬੱਚਿਆਂ ਨੂੰ ਨਾ ਕੁਛ ਹੋ ਜਾਵੇ, ਹਰ ਟਾਈਮ ਅਸੀਂ ਡਾਕਟਰਾਂ ਕੋਲ ਤੁਰੇ ਰਹਿੰਦੇ ਆ।
ਬਿਲਕੁਲ, ਵੇਖੋ, ਜਿਹੜੀ ਇਹ ਭੈਣ ਹੋਣਾਂ ਨੇ ਗੱਲ ਕੀਤੀ ਆ, ਇਹ ਵਾਕਿਆ ਹੀ ਕਿੱਥੋਂ ਤੱਕ ਇਹ ਵੇਖੋ ਜਾਇਜ਼ ਆ ਵੀ ਇੱਥੇ ਜਿਹੜੇ ਰਹਿਣ ਵਾਲੇ ਆ, ਇਹ ਇੰਨੀਆਂ ਕੁ ਭਿਆਨਕ ਬਿਮਾਰੀਆਂ ਜਿਹੜੀਆਂ ਫੈਲ ਰਹੀਆਂ ਵਾ, ਇਹ ਕੈਮੀਕਲ ਆ, ਨਿਰੀ ਮੌਤ ਆ, ਪਾਣੀ ਤੇ ਹੈ ਹੀ ਨਹੀਂ ਆ ਇਹ, ਮਤਲਬ ਇਹ ਨਿਰੀ ਮੌਤ ਆ। ਤੇ ਇੱਥੇ ਆਲੇ ਦੁਆਲੇ ਉਹ ਲੋਕ ਲਪੇਟ ਚ ਆਉਂਦੇ ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ ਆ। ਉਹ ਵਿਚਾਰੇ, ਮਤਲਬ ਉਹਨਾਂ ਦਾ ਕਸੂਰ ਇਹ ਆ ਵੀ ਸਾਡੇ ਲੋਕ, ਪ੍ਰਸ਼ਾਸਨ ਦੇ ਅਧਿਕਾਰੀ, ਸਰਕਾਰਾਂ ਜਿਹੜੀਆਂ ਕਿਉਂ ਨਹੀਂ ਧਿਆਨ ਦਿੰਦੀਆਂ? ਲੋਕ ਟੈਕਸ ਦਿੰਦੇ ਆ। ਔਰ ਇਹ ਜਿਹੜਾ ਹੱਲ ਮੈਨੂੰ ਲੱਗਦਾ ਵੀ ਹੁਣ ਹੋ ਜਾਣਾ, ਸੰਘਰਸ਼ ਬਹੁਤ ਲੰਬਾ ਚੱਲ ਪਿਆ ਵਾ ਔਰ ਜਦੋਂ ਦੁਨੀਆ ਜਾਗ ਪੈਂਦੀ ਉਦੋਂ ਹੱਲ ਹੋ ਜਾਂਦਾ। ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇਹ ਲੜਾਈ ਜਿਹੜੀ ਆ ਸਾਡੀ ਨਹੀਂ, ਆਉਣ ਵਾਲੀਆਂ ਪੀੜ੍ਹੀਆਂ ਦੀ ਲੜਾਈ ਆ। ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਤੁਸੀਂ ਕੀ ਦੱਸੋਗੇ ਵੀ ਅਸੀਂ ਪਾਣੀ ਦੇ ਲਈ ਲੜਾਈ ਲੜੀ ਸੀ? ਪਾਣੀ, ਗੁਰੂ ਨਾਨਕ ਸਾਹਿਬ ਨੇ ਕਿਹਾ ਪਾਣੀ ਸਾਡਾ ਪਿਤਾ ਵਾ। ਔਰ ਜੇ ਅਸੀਂ ਆਪਣੇ ਪਿਤਾ ਲਈ ਲੜ ਰਹੇ ਹਾਂ, ਆਪਣੇ ਲਈ ਨਹੀਂ। ਇਹ ਸਾਰੀਆਂ ਭੈਣਾਂ ਨੂੰ ਪੁੱਛੋ ਤੁਸੀਂ, ਇਹ ਜਿਹੜੇ ਵੀਰ ਇੱਥੇ ਰਹਿੰਦੇ ਆ, ਭੈਣਾਂ ਰਹਿੰਦੀਆਂ, ਕਿੰਨੇ ਬੁਰੇ ਹਾਲਾਤਾਂ 'ਚ ਰਹਿ ਰਹੇ ਆ। ਭੈਣ ਜੀ, ਕਿੱਦਾਂ ਇੱਥੇ ਤੁਹਾਡੇ ਹਾਲਾਤ ਪਾਣੀ ਦੇ?
ਬਹੁਤ ਗੰਦਾ ਜੀ, ਬਹੁਤ ਗੰਦਾ। ਇਹ ਤਾਂ ਕਰਦਾ ਹੀ ਇੱਥੇ ਏਦਾਂ ਪਾਣੀ।
ਬਿਮਾਰੀਆਂ ਕਿੱਦਾਂ ਲੱਗਦੀਆਂ। ਸਾਡਾ ਇਹੀ ਆ, ਸਾਡਾ ਤਾਂ ਕੋਈ ਹੱਲ ਹੱਲ ਕਰੋ, ਸਾਡੀ ਕੋਈ ਨਹੀਂ ਸੁਣਦਾ ਇੱਥੇ, ਕੋਈ ਸੁਣਵਾਈ ਨਹੀਂ।
ਸਫਾਈ ਕਰਾਉਂਦਾ ਹੀ ਨਹੀਂ ਇੱਥੇ।
ਸਾਨੂੰ ਇਹ ਹੁੰਦਾ ਕਿ ਅੱਜ ਅਸੀਂ ਇਹ ਮਤਲਬ ਅਸੀਂ ਜੀਣਾ ਕਿ ਨਹੀਂ ਜੀਣਾ, ਸਾਨੂੰ ਕੁਝ ਨਹੀਂ ਆਪਣੀ ਲਾਈਫ ਪਤਾ, ਕਿਉਂਕਿ ਇੰਨਾ ਗੰਦਾ ਪਾਣੀ, ਇੰਨੀ ਗੰਦਗੀ ਆ।
ਇਹ ਤੇ ਦਿਖ ਨਹੀਂ ਰਿਹਾ, ਸਾਰਾ ਹੀ ਸਾਰਾ ਗੰਦਾ।
ਜਦੋਂ ਪੈਪ ਪੂਪ ਟੁੱਟ ਜਾਂਦੇ ਆ, ਜੋ ਵੀ ਟਾਇਲਟ ਦਾ ਪਾਣੀ ਵੀ ਮਿਕਸ ਹੁੰਦਾ ਆ, ਇੰਨੀ ਬਦਬੂ ਆਉਂਦੀ ਆ।
ਓਏ ਹੋਏ ਹੋਏ ਹੋਏ, ਆਹ ਦੇਖੋ ਜੀ, ਕੀ ਆ, ਕੀ ਹਾਲਾਤ ਦੇਖੋ ਤੁਸੀਂ ਪਾਣੀ।
ਬਹੁਤ ਤਰ੍ਹਾਂ ਦੀ ਗੰਦਗੀ ਹੈ ਜਿਹੜੀ ਆਉਣ ਡਈ ਹੈ।
ਜੋ ਪਾਈਪ ਟੁੱਟ ਜਾਂਦੇ, ਉਹ ਖਾਰਾ ਪਾਣੀ, ਸੱਚਾਈ ਆ, ਉਹ ਹੋ ਜਾਂਦਾ। ਮੇਰੇ ਪੇਟ, ਮੈਂ ਜ਼ਿਆਦਾ ਮੈਂ
ਤੁਸੀਂ ਵੇਖੋ ਵੀ ਕਿੱਦਾਂ ਆਹ ਗੰਦਗੀ ਦੇ ਜਿਹੜੀ ਪਲਾਸਟਿਕ ਹੈ, ਗਲਦੀ ਥੋੜ੍ਹੀ ਆ, ਇਹ ਕੈਂਸਰ ਹੀ ਪੈਦਾ ਹੋਣੀ ਹੈ ਪਲਾਸਟਿਕ ਤੋਂ। ਵੇਖੋ ਲਿਫਾਫੇ ਤੋੜੇ ਕਿੱਡੇ ਕਿੱਡੇ ਸੁੱਟੀ ਜਾਂਦੇ ਆ, ਇਹ ਆਉਣ ਵਾਲੇ ਸਮੇਂ 'ਚ ਨੁਕਸਾਨ ਹੋਣਾ।
ਪੈਂਚਰ ਲਾਉਂਦੇ ਆ। ਮੈਂ ਕਹਿੰਦੀ ਹਰ ਵੇਲੇ ਮੈਂ ਕਿੱਥੋਂ ਪੈਸੇ ਲਿਆਵਾਂ, ਮੈਂ ਉੱਥੇ ਤੁਰੀ ਰਹਿੰਦੀ ਡਾਕਟਰ ਦੇ ਦਵਾਈਆਂ ਲੈਣ। ਸਾਡੇ ਮਹੱਲੇ ਵਾਲੇ ਨੇ ਕਿੰਨੀ ਵਾਰੀ ਕੌਂਸਲਰ ਨੂੰ ਕਿਹਾ ਕਿ ਹੱਲ ਕਰੋ, ਹੱਲ ਕਰੋ, ਕੋਈ ਹੱਲ ਹੀ ਨਹੀਂ ਕਰਦਾ ਕਿਸੇ ਦਾ।
ਭੈਣੇ, ਹੱਲ ਹੋ ਜਾਣਾ ਇਹਦਾ, ਹੁਣ ਛੇਤੀ ਇਹਦਾ ਹੱਲ ਹੋ ਜਾਣਾ ਵਾ, ਕਿਉਂਕਿ ਲੋਕ ਬੜੇ ਪਰੇਸ਼ਾਨ
ਰਹਿੰਦੇ ਆ, ਨਾ ਕਿ ਦੂਰ ਰਹਿੰਦੇ ਆ, ਨਾਲੇ ਦੇ ਨਾਲ ਸਾਡੀਆਂ ਗਲੀਆਂ ਆ।
ਆਹ ਵੇਖੋ ਕਿੱਦਾਂ, ਉਹ ਵੇਖੋ ਵੇਖੋ ਮਗਰ ਕਿੱਦਾਂ ਗੰਦਗੀ ਦੇ ਢੇਰ ਲੱਗੇ ਆ।
ਪੇਟਾਂ ਨੂੰ ਪ੍ਰੋਬਲਮ ਆਈਆਂ
ਓਏ ਹੋਏ ਹੋਏ ਹੋਏ।
ਆਹ ਹਾਲਾਤ ਆ।
ਢੇਰ ਤਾਂ ਜਿਹੜੇ ਹੈਗੇ ਹੈਗੇ, ਨਾਲੇ ਦੇ ਵਿੱਚ ਹੀ ਦੇਖੋ ਕਿੰਨਾ ਗੰਦ ਆ ਰਿਹਾ ਜੀ।
ਇਹ ਤਾਂ ਤੁਸੀਂ ਹੁਣ ਇੰਨਾ ਦੇ ਦੇ, ਇਹ ਤਾਂ ਮਸ਼ੀਨਾਂ ਚੱਕਿਆ ਤੇ ਬਹੁਤ ਗੰਦਗੀ ਹੁੰਦੀ ਹੈ ਇੱਥੇ।